ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲੈ ਕੇ ਆਏ ਬਹੁਤ ਹੀ ਸੋਹਣੇ ਘੈਂਟ ਘੈਂਟ ਜਿਹੇ ਸੂਟ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਆ। ਸੋ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਸੋਹਣੇ ਸੋਹਣੇ ਸੂਟ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਸੋ ਕੱਲ ਵੀਡੀਓ ਪਾਈ ਸੀ ਕਾਫੀ ਦਿਨਾਂ ਬਾਅਦ, ਸੋ ਬਹੁਤ ਜ਼ਿਆਦਾ ਰਿਸਪੌਂਸ ਆਇਆ, ਬਹੁਤ ਜ਼ਿਆਦਾ ਮੇਰੀ ਭੈਣਾਂ ਦਾ ਪਿਆਰ ਆਇਆ ਆਪਣੀ ਵੀਡੀਓ ਨੂੰ ਲੈ ਕੇ। ਬਹੁਤ ਸਾਰੇ ਸੂਟ ਉਹਨਾਂ ਦੇ ਪਸੰਦ ਆਏ, ਸਾਰੇ ਸੂਟ ਜਿਹੜੇ ਆਪਣੇ ਆਊਟ ਆਫ ਸਟਾਕ ਹੋ ਗਏ, ਪੈਂਡਿੰਗ ਆਰਡਰ ਪਏ ਨੇ ਉਹਨਾਂ ਦੇ। ਦੁਬਾਰਾ ਅੱਜ ਫੇਰ ਉਹ ਡਿਜ਼ਾਈਨ ਆਪਾਂ ਨੇ ਮਸ਼ੀਨ ਦੇ ਉੱਪਰ ਲਾਇਆ ਗਾ। ਸੋ ਕਿਸੇ ਵੀ ਮੇਰੀ ਭੈਣ ਨੇ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਸੂਟ ਲੈਣਾ ਹੋਵੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਸੋ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਸੋ ਵੀਡੀਓ ਦੇ ਨਾਲ ਜੁੜੇ ਰਹੋ ਆਪਣੀ ਦੇ ਨਾਲ। ਸੋ ਪਸ਼ਮੀਨੇ ਦੇ ਉੱਪਰ ਹੀ ਅੱਜ ਆਪਾਂ ਤੁਹਾਡੇ ਲਈ ਦੁਬਾਰਾ ਸੂਟ ਲੈ ਕੇ ਆਏ ਹਾਂ। ਸੋ ਸੋਹਣੇ ਸੋਹਣੇ ਸੂਟ ਨੇ ਤੇ ਘੈਂਟ ਘੈਂਟ ਡਿਜ਼ਾਈਨ ਨੇ ਤੇ ਸੋਹਣੇ ਸੋਹਣੇ ਆਪਣੇ ਲਵੇ ਕਲਰ ਨੇ, ਵਰਕ ਹੈ ਬਹੁਤ ਜ਼ਿਆਦਾ ਸੋਹਣਾ। ਤੇ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਸੋਹਣੇ ਸੋਹਣੇ ਸੂਟ ਦੇਖਿਓ ਤੇ ਤੁਸੀਂ ਪਸੰਦ ਕਰਿਓ। ਹਾਂ, ਸੋ ਦੇ ਉੱਪਰ ਹੀ ਲੈ ਕੇ ਆਏ ਜੋ ਬਹੁਤ ਸੋਹਣਾ ਪੈਨਲ ਵਰਕ ਡਿਜ਼ਾਈਨ ਬਣਿਆ ਹੋਇਆ ਹੈਗਾ। ਸੋ ਚੱਲਦੀ ਵੀਡੀਓ ਨੂੰ ਆਪਣੀ ਨੂੰ ਤੁਸੀਂ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਭੈਣ ਤੱਕ ਪਹੁੰਚ ਸਕੇ। ਹਾਂ, ਲਖਵਿੰਦਰ ਦੇ ਨਾਮ ਤੋਂ ਜਿਹੜਾ ਤੁਹਾਡਾ ਸੂਟ ਹੈ ਜੀ, ਉਹ ਵਾਲੇ ਦੀ ਗੱਲ ਕਰ ਰਹੇ ਹੋ ਤੁਸੀਂ? ਕੋਮਲਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੁਹਾਡੇ ਸੂਟ ਚੀਮੇ ਫੜਾ ਦਾਂਗੇ। ਤੁਹਾਡੀਆਂ ਸਲਵਾਰਾਂ ਵਰਕ ਕਰਨ ਵਾਲੀਆਂ ਰਹਿੰਦੀਆਂ ਸੀ, ਅੱਜ ਹੀ ਵਰਕ ਕਰੀਆਂ ਨੇ ਜੀ, ਉਹ ਸਵੇਰੇ ਤੁਹਾਡੇ ਸੂਟ ਚੀਮੇ ਫੜਾ ਦਾਂਗੇ। ਹਾਂਜੀ, ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਸੂਟ ਲੈ ਕੇ ਆਏ ਹਾਂ। ਹਾਂਜੀ ਹਾਂਜੀ, ਬਾਟਮ ਵਾਈਟ ਆ, ਉਹਨਾਂ ਦੀ ਵਰਕ ਕਰਨ ਵਾਲੀ ਰਹਿੰਦੀ ਸੀ, ਉਹ ਬਾਟਮ ਵਰਕ ਹੋਈ ਹੈ ਜੀ, ਅੱਜ ਸਵੇਰੇ ਚੀਮੇ ਫੜਾ ਦਾਂਗੇ ਤੁਹਾਡੇ ਸੂਟ ਹੀ। ਲੋ ਜੀ, ਅੱਜ ਆਪਾਂ ਲੈ ਕੇ ਆਏ ਘੈਂਟ ਜਿਹਾ ਡਿਜ਼ਾਈਨ ਤੁਹਾਡੇ ਲਈ ਪਸ਼ਮੀਨੇ ਦੇ ਉੱਪਰ। ਏਕੇ ਟੈਕਸ ਦਾ ਪਲੇਨ ਪਸ਼ਮੀਨਾ ਰਹੂਗਾ ਤੇ ਸੋਹਣੇ ਸੋਹਣੇ ਡਿਜ਼ਾਈਨ ਰਹਿਣਗੇ, ਘੈਂਟ ਘੈਂਟ ਡਿਜ਼ਾਈਨ ਬਣਿਆ ਹੋਇਆ ਹੈ। ਇਹ ਵਾਲਾ ਆ ਜਾਊਗਾ ਜੀ ਨੈਕ ਡਿਜ਼ਾਈਨਿੰਗ, ਤੁਸੀਂ ਦੇਖ ਸਕਦੇ ਹੋ। ਇਹ ਗਲੇ ਦਾ ਵਰਕ ਆ ਜਾਊਗਾ। ਲੋ ਜੀ, ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਰਸਟ ਵਾਲਾ, ਹਾਂਜੀ, ਤੁਹਾਡਾ ਰਸਟ ਵਾਲਾ ਸੂਟ, ਉਹਦਾ ਦੁਪੱਟਾ ਡਾਈ ਹੋਣ ਕਰਕੇ ਲੇਟ ਹੋ ਗਿਆ ਸੀ, ਤਾਂ ਕਰਕੇ ਤੁਹਾਡਾ ਸੂਟ ਲੇਟ ਭੇਜਿਆ ਜੀ। ਕੁਛ ਹੁਣ ਕਿੰਨੇ ਦਿਨ ਹੋ ਗਏ ਵੀਡੀਓ ਪਾਈ ਨਹੀਂ ਸੀ। ਹਾਂਜੀ, ਕਾਵੇ ਵਾਲਾ, ਹਾਂਜੀ, ਮੇਰੇ ਧਿਆਨ 'ਚ ਹੈ ਤੁਹਾਡਾ ਸੂਟ, ਦੁਪੱਟਾ ਲੇਟ ਡਾਈ ਹੋਇਆ ਜੀ, ਉਹ ਤਾਂ ਕਰਕੇ ਲੇਟ ਪਾਰਸਲ ਭੇਜਿਆ ਜੀ, ਉਹਦਾ ਮੈਂ ਟਰੈਕਿੰਗ ਤੁਹਾਨੂੰ ਭੇਜ ਦੂੰਗੀ ਜੀ। ਲਓ ਜੀ, ਇਹ ਵਾਲਾ ਆ ਜਾਊਗਾ ਜੀ ਨੈਕ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਨੈਕ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਮੋਰ ਪੰਖੀ ਕਲਰ ਦਾ ਇਹ ਸੂਟ ਹੈਗਾ, ਕਰੋ ਚੈੱਕ ਤੁਸੀਂ। ਸੁਖਰਾਜ ਕੌਰ, ਹਾਂਜੀ ਦੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ? ਇਹ ਵਾਲਾ ਡਿਜ਼ਾਈਨ ਹੈ, ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ। ਇਹ ਵਾਲੀ ਨੈਕ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਇੰਨਾ ਸੋਹਣਾ ਗਲਾ ਬਣਿਆ ਹੈ, ਬਹੁਤ ਸੋਹਣਾ ਜੀ। ਨਾਲ ਇਹਦੇ ਬਣੇ ਹੋਏ ਨੇ ਪੈਨਲ ਵਰਕ। ਕਿਵੇਂ ਹੋ ਜੀ? ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ, ਠੀਕ ਹੋ? ਲਓ ਜੀ, ਇਹ ਆਜੂ ਜੀ ਪੈਨਲ ਵਰਕ ਡਿਜ਼ਾਈਨ ਬਣਿਆ ਹੈ ਬਹੁਤ ਸੋਹਣਾ। ਏਕੇ ਟੈਕਸ ਦਾ ਪਿਓਰ ਪਸ਼ਮੀਨਾ ਰਹੂਗਾ, ਬੂਰ ਵਗੈਰਾ ਕੋਈ ਨਹੀਂ ਆਊਗੀ, ਫੈਬਰਿਕ ਦਾ ਤੁਹਾਨੂੰ ਕੋਈ ਵੀ ਉਲਾਂਭਾ ਨਹੀਂ ਆਊਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪੈਨਲ ਵਰਕ ਡਿਜ਼ਾਈਨ ਬਣਿਆ ਹੋਇਆ ਹੈਗਾ, ਇੰਨਾ ਸੋਹਣਾ ਡਿਜ਼ਾਈਨ ਬਣਿਆ, ਫੁੱਲ ਸਫਾਈ ਦੇ ਉੱਪਰ ਇਹਦਾ ਵਰਕ ਹੋਇਆ ਹੋਇਆ ਹੈ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ। ਨਾਲ ਨਾਲ ਆਪਾਂ ਤੁਹਾਨੂੰ ਦਿਖਾ ਦਈਏ, ਇਹਦਾ ਘੇਰਾ ਵੀ ਬਣਿਆ ਹੋਇਆ ਜੀ। ਲਓ ਜੀ, ਇਹ ਵਾਲਾ ਫਲਾਵਰ ਇਹਦੇ ਵਿਚਕਾਰ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਵਿਚਕਾਰ ਫਲਾਵਰ ਆ ਜੂ ਤੇ ਇਹ ਵਾਲਾ ਇਹਦਾ ਘੇਰਾ ਬਣਿਆ ਹੋਇਆ ਜੀ, ਕਰੋ ਚੈੱਕ, ਐਵੇਂ ਘੇਰਾ ਬਣਿਆ ਹੋਇਆ। ਇਹ ਦੇਖੋ, ਬਹੁਤ ਸੋਹਣੀ ਸਫਾਈ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਦੀ ਇਹਦੀ ਪੱਤੀ ਬਣੀ ਹੋਈ ਹੈਗੀ। ਹਾਂਜੀ, ਤੁਹਾਡਾ ਸੂਟ ਭੇਜ ਦਿੱਤਾ ਜੀ, ਸੁਬਾਹ ਮੈਨੂੰ ਟਰੈਕਿੰਗ ਮਿਲੂਗੀ, ਮੈਂ ਤੁਹਾਨੂੰ ਸੁਬਾਹ ਟਰੈਕਿੰਗ ਭੇਜ ਦੂੰਗੀ ਜੀ।
ਲਓ ਜੀ, ਇਹ ਵਾਲਾ ਐਵੇਂ ਘੇਰਾ ਬਣਿਆ ਹੋਇਆ ਜੀ, ਤੁਸੀਂ ਦੇਖੋ। ਦੇਖੋ, ਇਹ ਵਾਲੀ ਐਵੇਂ ਡਿਜ਼ਾਈਨਿੰਗ ਬਣੀ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਮੋਰ ਪੰਖੀ ਕਲਰ ਦਾ ਇਹ ਸੂਟ ਹੈ ਜੀ, ਪਸ਼ਮੀਨੇ ਦੇ ਉੱਪਰ ਬਣਿਆ ਹੈ। ਇਹ ਸਾਰਾ ਫਰੰਟ ਦਾ ਵਰਕ ਆ ਜੋ ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਸਾਰਾ ਘੇਰਾ ਬਣਿਆ ਹੋਇਆ ਜੀ ਤੇ ਨਾਲ ਨਾਲ ਇਹਦੀ ਨੈਕ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਇਹ ਵਾਲਾ ਬਣਿਆ ਹੋਇਆ ਗਲਾ ਇਹਦਾ, ਦੇਖੋ ਤੁਸੀਂ, ਇਹ ਵਾਲਾ ਗਲਾ ਬਣਿਆ ਹੋਇਆ। ਸੋ ਪ੍ਰਾਈਸ ਇਹ ਵਾਲੇ ਸੂਟ ਦਾ 1000 ਰੁਪਏ ਰਹਿਣਾ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ ਚੁੱਕਾ ਜੀ। ਲਓ ਜੀ, ਮੋਰ ਬ੍ਰਾਂਡ ਦਾ ਆਪਾਂ ਇਹਦੇ ਉੱਪਰ ਧਾਗਾ ਯੂਜ਼ ਕਰਦੇ ਹਾਂ ਵਰਕ ਦਾ। ਬਹੁਤ ਸੋਹਣਾ ਵਰਕ ਹੋਊਗਾ, ਤੁਹਾਨੂੰ ਵਰਕ ਦੇ ਫੈਬਰਿਕ ਦਾ ਕੋਈ ਲਾਂਭਾ ਨਹੀਂ ਆਊਗਾ। ਬਹੁਤ ਮੇਰੇ ਭੈਣਾਂ ਸੂਟ ਮੰਗਵਾਉਂਦੀਆਂ ਨੇ ਤੇ ਡੇਲੀ ਆਪਣੇ ਆਰਡਰ ਆਉਂਦੇ ਨੇ ਜਿਹੜੇ ਜਾਂਦੇ ਨੇ। ਸੋ ਜੋ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਵੀਡੀਓ 'ਚ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਉਹ ਵਾਲਾ ਸੂਟ ਮੰਗਵਾ ਸਕਦੇ ਹੋ। 1000 ਰੁਪਏ ਪ੍ਰਾਈਸ ਰਹਿਣਾ ਤੇ ਸ਼ਿਪਿੰਗ ਸੂਟ ਦੀ ਫ੍ਰੀ ਰਹਿਣੀ ਹੈ ਜੀ। ਇਹਦੇ ਵਿੱਚ ਮੋਰ ਪੰਖੀ ਕਲਰ ਆ ਗਿਆ ਫਸਟ ਤੇ ਇਹਦੇ ਸਾਰੇ ਕਲਰ ਮੈਂ ਦਿਖਾਉਣੇ ਆ ਤੁਹਾਨੂੰ। ਇਹ ਹੈਗਾ ਜੀ ਬਹੁਤ ਸੋਹਣਾ ਰਣਜੀਤ ਸਿੰਘ। ਕਈ ਵਾਰ ਕੋਈ ਕੰਮ ਕਰਦੀ ਹੋਊਗੀ ਤਾਂ ਫੋਨ ਕੱਟਤਾ ਹੋਊਗਾ ਜੀ। ਜਿਹੜਾ ਉਹ ਕਾਵੀ ਵਾਲਾ ਪਾਇਆ ਸੀ ਜੀ, ਉਹਦਾ 2000 ਰੁਪਏ ਉਹਦਾ ਰੇਟ ਹੈ ਜੀ। ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਜੀ ਉਹ ਸੂਟ। 2000 ਰੁਪਏ ਦਾ ਪ੍ਰਾਈਸ ਹੈ ਜੀ ਵਿਦ ਦੁਪੱਟਾ। ਐਵੇਂ ਮੈਨੂੰ ਪਤਾ ਨਹੀਂ ਲੱਗਦਾ ਹੁਣ ਰਣਜੀਤ ਸਿੰਘ ਦੇ ਨਾਮ ਤੇ ਆਈਡੀ ਬਣੀ ਹੋਈ ਹੈ ਵੀ ਤੁਹਾਡਾ ਕਿਹੜਾ ਸੂਟ ਸੀ ਜਾਂ ਤੁਸੀਂ ਫੋਨ ਕਰ ਰਹੇ ਹੋ, ਕੁਛ ਪਤਾ ਨਹੀਂ ਲੱਗਦਾ ਨਾ। WhatsApp ਤੇ ਤਾਂ ਮੈਨੂੰ ਪਤਾ ਲੱਗ ਜਾਂਦਾ ਜੀ। ਕਈ ਵਾਰ ਕੋਈ ਕੰਮ ਕਰਦੀ ਹੂੰ ਜਾਂ ਕੋਈ ਗਾਹਕ ਬੈਠਾ ਹੁੰਦਾ ਤਾਂ ਫੋਨ ਕੱਟ ਦਿੰਦੀ ਹਾਂ ਜੀ। ਲੋ ਜੀ, ਇਹ ਵਾਲਾ ਸੈਕਿੰਡ ਕਲਰ ਆ ਗਿਆ, ਕਰੋ ਚੈੱਕ ਤੁਸੀਂ, ਬਹੁਤ ਸੋਹਣਾ ਇਹ ਕਲਰ ਹੈਗਾ। ਇਹ ਗੁਲਾਨਾਰੀ ਜਾਂ ਬਹੁਤ ਸੋਹਣਾ ਜਾਮਨੀ ਜੀ ਸ਼ੇਡ ਦੇ ਉੱਪਰ ਇਹ ਵਾਲਾ ਕਲਰ ਹੈ, ਇਹ ਵੀ ਬਹੁਤ ਪਿਆਰਾ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਇਸ ਦੇ ਉੱਪਰ ਕਲਰ ਕੰਟਰਾਸਟ ਲੱਗੇ ਹੋਏ ਨੇ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਪ੍ਰਾਈਸ 1000 ਰੁਪਏ ਰਹਿਣਾ ਇਹ ਵਾਲੇ ਸੂਟ ਦਾ ਜੀ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਗਲਾ ਬਣਿਆ ਹੋਇਆ, ਪੈਨਲ ਬਣੇ ਹੋਏ ਨੇ, ਘੇਰਾ ਵੀ ਬਣਿਆ ਹੋਇਆ ਜੀ ਨਾਲ ਨਾਲ। ਲਓ ਜੀ, ਇਹ ਵਾਲੇ ਘੇਰੇ ਦੀ ਡਿਜ਼ਾਈਨਿੰਗ ਆਜੂ, ਘੇਰਾ ਬਣਿਆ ਹੈ ਤੇ ਨਾਲ ਬਾਜੂ ਵੀ ਬਣੇ ਹੋਏ ਨੇ ਨਾ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਿਲਕੁਲ ਲੋ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ ਤੇ ਆਪਾਂ ਵਧੀ ਫੈਬਰਿਕ ਦੀ ਪੂਰੀ ਗਾਰੰਟੀ ਲੈ ਰਹੇ ਹਾਂ, ਬੂਰ ਵਗੈਰਾ ਕੁਝ ਨਹੀਂ ਆਊਗਾ, ਬਹੁਤ ਸੋਹਣੀ ਚੀਜ਼ ਹੈਗੀ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਣਾ, ਤੁਸੀਂ ਇਹ ਵਾਲਾ ਕਲਰ ਮੰਗਵਾ ਸਕਦੇ ਹੋ। ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਉਸ ਤੋਂ ਬਾਅਦ ਇਹ ਵਾਲਾ ਆ ਗਿਆ ਜੀ ਫਰੋਜੀ ਕਲਰ। ਇਸ ਦੇ ਵਿੱਚ ਦੇਖੋ ਕਿੰਨਾ ਪਿਆਰਾ ਕਲਰ ਹੈ, ਸਰਦਈ ਫਰੋਜੀ ਜਿਹਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ ਇਹ ਵੀ। ਲੋ ਜੀ, ਕਰੋ ਚੈੱਕ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਬਹੁਤ ਸੋਹਣਾ ਕਲਰ ਬਣਿਆ ਹੋਇਆ ਹੈਗਾ।
ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਕਲਰ ਮੰਗਵਾ ਸਕਦੇ ਹੋ। ਇਹ ਵਾਲਾ ਵੀ ਕਲਰ ਬਹੁਤ ਸੋਹਣਾ ਬਣਿਆ ਹੈ। ਪ੍ਰਾਈਸ 1000 ਰੁਪਏ ਜੀ ਇਹ ਵਾਲੇ ਸੂਟ ਦਾ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਉਹਦੇ ਦੁਪੱਟੇ ਦਾ ਫੈਬਰਿਕ ਉਹ ਹੈ ਜੀ ਜਿਹੜਾ ਲਾਈਨ ਵਾਲੀ ਟੈਬੀ ਹੈ ਜਿਹੜੀ ਕਾਟਨ ਆ, ਸ਼ਿਪਿੰਗ ਫ੍ਰੀ ਹੈ ਜੀ। ਜਿਹੜੀ ਟੈਬੀ, ਲਾਈਨ ਵਾਲੀ ਟੈਬੀ ਹੈ ਚੈੱਕ ਵਾਲੀ ਤੇ ਉਹ ਵਾਲੀ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ ਜੀ, 1000 ਰੁਪਏ ਦੇ ਵਿੱਚ ਸੂਟ ਮਿਲੂਗਾ ਜੀ। ਇਹਦੇ ਵਿੱਚ ਆ ਗਿਆ ਦੇਖੋ, ਬਹੁਤ ਸੋਹਣਾ ਕਲਰ ਹੈ, ਇਹ ਵੀ ਬਹੁਤ ਪਿਆਰਾ ਹੈਗਾ। ਲਓ ਜੀ, ਕਰੋ ਚੈੱਕ। ਤੁਸੀਂ ਕਿੰਨੇ ਵੀ ਸਾਡੇ ਕੋਲ ਸੂਟ ਮੰਗਵਾ ਸਕਦੇ ਹੋ। ਪਹਿਲੀ ਵਾਰ ਕਿਸੇ ਨੇ, ਮੇਰੀ ਭੈਣ ਨੇ ਇੱਕ ਸੂਟ ਮੰਗਵਾਉਣਾ ਹੈ ਤਾਂ ਤੁਸੀਂ ਇੱਕ ਸੂਟ ਮੰਗਵਾ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਵੀ ਐ ਹੁੰਦਾ ਵੀ ਅਸੀਂ ਸਾਰੇ ਕਲਰ ਲੈਣੇ, ਤੁਸੀਂ ਕਿੰਨੇ ਵੀ ਸੂਟ ਸਾਡੇ ਕੋਲ ਮੰਗਵਾ ਸਕਦੇ ਹੋ। ਬਹੁਤ ਸੋਹਣੇ ਸੂਟ ਆਪਾਂ ਨੇ ਰੈਡੀ ਕਰੇ ਨੇ, ਬਹੁਤ ਸੋਹਣਾ ਡਿਜ਼ਾਈਨ ਹੁੰਦਾ ਤੇ ਪ੍ਰਾਈਸ ਬਿਲਕੁਲ ਲੋ ਹੁੰਦਾ ਹੈਗਾ। ਤਾਂ ਜਲਦੀ ਜਲਦੀ ਸਾਡੇ ਕੋਲੋਂ ਤੁਸੀਂ ਸੂਟ ਮੰਗਵਾ ਸਕਦੇ ਹੋ। ਜੋ ਵੀ ਸੂਟ ਮੈਂ ਵੀਡੀਓ ਦੇ ਵਿੱਚ ਦਿਖਾਉਣੀ ਆ, ਉਹ ਤਾਂ ਰੈਡੀ ਹੀ ਪਏ ਹੁੰਦੇ ਨੇ, ਉਹ ਤੁਸੀਂ ਮੰਗਵਾ ਸਕਦੇ ਹੋ। ਤੇ ਜਿਵੇਂ ਰੈਡੀ ਕਰਨਾ ਹੁੰਦਾ ਸੂਟ, ਉਹਦੇ ਤੇ 10 ਤੋਂ 15 ਦਿਨ ਲੱਗ ਜਾਂਦੇ ਨੇ, ਕਿਉਂਕਿ ਇਹ ਹੁੰਦਾ ਵੀ ਉਹਦੇ ਨਾਲ ਦਾ ਸੂਟ ਰੈਡੀ ਕਰਨਾ ਹੁੰਦਾ, ਹੋਰ ਸੂਟ ਬਣਾਉਣੇ ਹੁੰਦੇ ਨੇ, ਤਾਂ ਕਰਕੇ ਜੀ ਉਹਦੇ ਲਈ 10 ਤੋਂ 15 ਦਿਨ ਦੇਣੇ ਜ਼ਰੂਰ ਹੁੰਦੇ ਨੇ ਜੀ। ਟਾਈਮ ਲੱਗ ਜਾਂਦਾ ਜੀ, ਜਿਹੜਾ ਆਪਾਂ ਸੂਟ ਤੁਸੀਂ ਆਰਡਰ ਦਿੰਦੇ ਹੋ ਵੀ ਇਹ ਕਲਰ ਤੇ ਬਣਵਾਉਣਾ ਗਾ। ਇਹਦੇ ਆ ਗਏ ਜੀ ਤਿੰਨ ਕਲਰ। ਕਰੋ ਜੀ ਆਰਡਰ, ਜੋ ਵੀ ਕਲਰ ਪਸੰਦ ਆਉਂਦਾ ਕਿਸੇ ਵੀ ਮੇਰੀ ਭੈਣ ਨੂੰ। ਇੱਕ ਆਪਾਂ ਪਸ਼ਮੀਨੇ ਦੇ ਉੱਪਰ ਲੈ ਕੇ ਆਏ ਮੈਚਿੰਗ ਸੂਟ, ਜੋ ਇਹਦਾ ਘੇਰਾ ਬਣਿਆ ਹੋਇਆ ਤੁਸੀਂ ਦੇਖੋ ਜੀ। ਲਓ ਜੀ, ਇਹ ਵਾਲਾ ਬਣਿਆ ਹੈ ਘੇਰਾ। ਦੇਖੋ, ਬਹੁਤ ਸੋਹਣਾ ਘੇਰਾ ਬਣਿਆ ਹੈ ਤੇ ਬੂਟੀਆਂ ਬਣੀ ਹੋਈਆਂ ਨੇ ਸਾਰੇ ਸੂਟ ਦੇ ਵਿੱਚ, ਨਾਲ ਇਹਦੇ ਨੈਕ ਡਿਜ਼ਾਈਨਿੰਗ ਬਣੀ ਹੋਈ ਹੈ। ਲੰਬਾਈ ਇਹਦੀ 42 43 ਤੋਂ ਲੰਬਾਈ ਆ ਜੂਗੀ ਜੀ। ਲਓ ਜੀ, ਇਹ ਵਾਲੀ ਇਹਦੀ ਬਹੁਤ ਸੋਹਣੀ ਆ ਗਈ ਨੈਕ ਡਿਜ਼ਾਈਨਿੰਗ, ਤੁਸੀਂ ਦੇਖ ਸਕਦੇ ਹੋ। ਰਸਟ ਕਲਰ ਦਾ ਸੂਟ ਰਹੂਗਾ, ਰਸਟ ਕਲਰ ਦੀ ਸ਼ਰਟ ਰਹੂਗੀ, 2.5 ਮੀਟਰ ਦੀ ਸ਼ਰਟ ਰਹੂਗੀ ਤੇ ਨਾਲ ਹੀ 2.5 ਮੀਟਰ ਦੀ ਬਾਟਮ ਰਹੂਗੀ ਜੀ। ਇਹ ਸਾਰਾ ਵਰਕ ਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਪਸ਼ਮੀਨੇ ਦੇ ਉੱਪਰ ਬਣਿਆ ਹੈ ਤੇ ਇਹ ਵਾਲਾ ਵਰਕ ਇਸ ਦੇ ਬਾਜੂ ਦੇ ਉੱਪਰ ਆ ਚੁੱਕਾ ਜੀ। ਇਹ ਬਾਜੂ ਦੇ ਉੱਪਰ ਆ ਜਾਊ ਤੇ ਨਾਲ ਇਹਦੇ ਆਫ ਵਾਈਟ ਕਲਰ ਦੀ, ਕਰੀਮ ਕਲਰ ਦੀ ਸਟ੍ਰੇਟ ਬਾਟਮ ਦਾ ਡਿਜ਼ਾਈਨ ਆ ਜਾਊਗਾ ਜੀ। ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ। ਲਓ ਜੀ, ਕਰੋ ਚੈੱਕ।
ਲਓ ਜੀ, ਇਹ ਵਾਲਾ ਸਟ੍ਰੇਟ ਬਾਟਮ ਦਾ ਡਿਜ਼ਾਈਨ ਬਣਿਆ ਹੈ, ਆਫ ਵਾਈਟ ਕਲਰ ਦੀ ਬਾਟਮ ਹੈਗੀ। ਕਿੰਨੀ ਵੀ ਲੈਂਥ ਵਗੈਰਾ ਆਪਾਂ ਇਹਦੀ ਰੱਖ ਸਕਦੇ ਹਾਂ। ਉਹ ਦੋਨੇ ਪੱਲਿਆਂ ਦੇ ਉੱਪਰ, ਇਧਰਲੇ ਪੱਲੇ ਤੇ ਤੇ ਇਧਰਲੇ ਪੱਲੇ ਦੇ ਉੱਪਰ ਮੈਨੇ ਵਰਕ ਕਰਿਆ ਹੋਇਆ ਵੀ ਆਪਾਂ ਲੰਬਾਈ ਵਗੈਰਾ ਆਪਾਂ ਨੂੰ ਕੋਈ ਦਿੱਕਤ ਨਹੀਂ ਆਊ, ਕਿੰਨੀ ਵੀ ਲੰਬਾਈ ਰੱਖ ਸਕਦੇ ਆਂਗੇ। ਲਓ ਜੀ, ਸੇਮ ਹੀ ਬਾਜੂ ਨਾਲ ਦਾ ਵਰਕ ਇਸਦੇ ਪੌਂਚੇ ਦੇ ਉੱਪਰ ਆਜੂ, ਸਟ੍ਰੇਟ ਬਾਟਮ ਹੈ। ਪ੍ਰਾਈਸ 1000 ਰੁਪਏ ਰਹਿਣਾ ਸੇਮ ਪਸ਼ਮੀਨੇ ਦੇ ਸੂਟ ਦਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਪਸੰਦ ਆਉਂਦਾ, ਤੁਸੀਂ ਇਹ ਮੰਗਵਾ ਸਕਦੇ ਹੋ। ਇਸ ਦੇ ਵਿੱਚ ਰਸਟ ਕਲਰ ਆ ਗਿਆ ਜੀ। ਹਾਂਜੀ, ਕਰੇਪ ਤੇ ਕਰ ਦਾਂਗੇ। ਕਰੇਪ ਦੇ ਵਿੱਚ ਕਲਰ ਮੇਰੇ ਦੇ ਵਿੱਚ ਜਿਵੇਂ ਇੱਕ ਸਕਾਈ ਜਿਹਾ ਹੈ, ਜਾਮਣੀ ਹੈ, ਲਵੈਂਡਰ ਹੈ, ਫਰੋਜੀ ਹੈ, ਤੇ ਉਹ ਥੋੜੇ ਜਿਹੇ ਕਲਰ ਨੇ, ਜੋ ਉਹ ਕਲਰ ਮੈਂ ਤੁਹਾਨੂੰ ਫੋਟੋ ਪਾ ਦੂੰਗੀ, ਉਹਨਾਂ 'ਚ ਤੁਹਾਨੂੰ ਕਲਰ ਪਸੰਦ ਆਏ ਤਾਂ ਮੈਂ ਬਣਾ ਦੂੰਗੀ। ਜੇ ਫੈਂਡੀ ਵਗੈਰਾ ਤੇ ਬਣਾਉਣਾ, ਫੈਂਡੀ ਤੇ ਵੀ ਸੋਹਣਾ ਲੱਗੂਗਾ ਜੀ ਇਹ ਡਿਜ਼ਾਈਨ। ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਇਸ ਦੇ ਵਿੱਚ ਇੱਕ ਰਸਟ ਕਲਰ ਹੈ, ਇੱਕ ਤੁਹਾਨੂੰ ਇਸ ਦੇ ਵਿੱਚ ਮਿਲੂਗਾ ਬੋਟਲ ਗ੍ਰੀਨ ਕਲਰ, ਇਹ ਵਾਲਾ ਕਲਰ ਹੈ ਜੀ। ਦੇਖੋ, ਬਹੁਤ ਸੋਹਣਾ ਕਲਰ ਹੈ ਇਹ ਵਾਲਾ ਵੀ, ਬੋਟਲ ਗ੍ਰੀਨ ਕਲਰ ਹੈ ਜੀ ਇਹ। ਲਓ ਜੀ, ਇਹ ਬੋਟਲ ਗ੍ਰੀਨ ਤੇ ਬਣਿਆ ਹੈ, ਇਹ ਇਹਦੀ ਬਾਟਮ ਆ ਜੂਗੀ ਜੀ ਨਾਲ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਦੋਨਾਂ ਚ ਕੋਈ ਵੀ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਦਾ ਪ੍ਰਾਈਸ ਆਪਣੇ ਲਈ 1000 ਰੁਪਏ ਰਹਿਣਾ, ਸ਼ਿਪਿੰਗ ਸੂਟ ਦੀ ਫ੍ਰੀ ਰਹਿਣੀ ਹੈ। ਤੇ ਉਸ ਤੋਂ ਬਾਅਦ ਇਹ ਆਪਾਂ ਲੈ ਕੇ ਆਏ ਬਲੂ ਕਲਰ ਦਾ ਸੂਟ। ਲਓ ਜੀ, ਦੇਖੋ, ਬਹੁਤ ਸੋਹਣਾ ਹੈ, ਨੇਵੀ ਬਲੂ ਕਲਰ ਦਾ ਸੂਟ ਹੈ, ਜਿਹਨੂੰ ਆਪਾਂ ਕਾਲਾ ਨੀਲਾ ਕਹਿ ਦਿੰਦੇ ਆ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਐਵੇਂ ਘੇਰੇ ਦੇ ਉੱਪਰ ਚਾਕਾਂ ਦੇ ਲਵੇ ਜਿਵੇਂ ਬੇਲ ਬਣੀ ਹੈ ਤੇ ਐਵੇਂ ਛੋਟੇ ਛੋਟੇ ਲਾਈਨਾਂ ਜੀ ਬਣੀ ਹੋਈਆਂ, ਬਹੁਤ ਸੋਹਣੀ ਜਿਗ ਜੈਗ ਦੀ ਕਟਿੰਗ ਦੇ ਅਕੋਰਡਿੰਗ ਇਹ ਨੇ। ਨੀਚੇ ਕੱਟ ਵਰਕ ਬਣਿਆ ਹੋਇਆ, ਖੁੱਲਾ ਘੇਰਾ ਹੈਗਾ। ਲਓ ਜੀ, ਪ੍ਰਾਈਸ ਰਸਟ ਦਾ 1000 ਰੁਪਏ ਹੈ ਜੀ। ਲਓ ਜੀ, ਇਹ ਵਾਲਾ ਐਵੇਂ ਖੁੱਲਾ ਘੇਰਾ ਬਣਿਆ ਹੋਇਆ ਜੀ। ਕਲਰ ਦੋ ਹੀ ਨੇ ਜੀ ਉਹਦੇ ਵਿੱਚ, ਇੱਕ ਉਹ ਸੀ ਬੋਟਲ ਗ੍ਰੀਨ ਹੈ, ਇੱਕ ਰਸਟ ਕਲਰ ਹੈ। ਇਹ ਵਾਲਾ ਐਵੇਂ ਘੇਰਾ ਬਣਿਆ ਬਹੁਤ ਸੋਹਣਾ, ਸੇਮ ਹੀ ਇਹਦੇ ਬਾਜੂ ਦੇ ਉੱਪਰ ਵਰਕ ਆ ਜਾਊਗਾ ਜੀ। 1000 ਰੁਪਏ ਦਾ ਇਹ ਸੂਟ ਰਹਿਣਾ ਗਾ। ਨੇਵੀ ਬਲੂ ਕਲਰ ਦਾ ਸੂਟ ਹੈ ਜੀ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ, ਸ਼ਿਪਿੰਗ ਸੂਟ ਦੀ ਫ੍ਰੀ ਹੋਊਗੀ। ਤਾਂ ਜਲਦੀ ਜਲਦੀ ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਤੇ ਇੱਕ ਇਹ ਵਾਲਾ ਡਿਜ਼ਾਈਨ ਸੀ ਜਿਹੜਾ ਸਿਲਕ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਸੀ, ਬਹੁਤ ਸੋਹਣਾ ਚਾਵਲ ਟਾਂਕਾ। ਇਹ ਮੈਂ ਦੁਬਾਰਾ ਰੈਡੀ ਕਰੀ ਸੀ, ਸਾਰੇ ਮੇਰੇ ਭੈਣਾਂ ਦੇ ਆਰਡਰ ਸੀ, ਦੋ ਸੂਟ ਪੈਂਡਿੰਗ ਵਿੱਚ ਨੇ ਆਪਣੇ ਕੋਲੇ, ਤਾਂ ਮੈਂ ਇਹ ਸੂਟ ਤੁਹਾਨੂੰ ਦਿਖਾ ਰਹੀ ਹਾਂ। ਲਓ ਜੀ, ਕਰੋ ਚੈੱਕ। ਦੇਖੋ, ਬਹੁਤ ਸੋਹਣਾ ਐਵੇਂ ਚਾਵਲ ਟਾਂਕਾ, ਲੈਮਨ ਜਿਹੇ ਕਲਰ ਦਾ ਇਹ ਸੂਟ ਰੈਡੀ ਹੋਇਆ ਹੋਇਆ ਜੀ।
ਇਹ ਡਿਜ਼ਾਈਨ ਪਹਿਲਾਂ ਵੀ ਮੈਂ ਬਹੁਤ ਵਾਰੀ ਦਿਖਾ ਚੁੱਕੀ ਹਾਂ, ਬਹੁਤ ਜ਼ਿਆਦਾ ਪਸੰਦ ਕਰਦੇ ਨੇ ਮੇਰੇ ਭੈਣਾਂ। ਐਵੇਂ ਪੈਨਲ ਬਣੇ ਹੋਏ ਨੇ ਤੇ ਦੋ ਫਲਾਵਰ ਬਣੇ ਹੋਏ ਨੇ, ਦੇਖੋ ਜੀ। ਲਓ ਜੀ, ਇਹ ਵਾਲਾ ਐਵੇਂ ਡਿਜ਼ਾਈਨ ਬਣਿਆ ਹੈ। ਸੋ ਬਹੁਤ ਸੋਹਣਾ ਡਿਜ਼ਾਈਨ ਬਣਿਆ, ਨੀਚੇ ਤਿੰਨ ਘੇਰੇ ਤੇ ਤਿੰਨ ਫਲਾਵਰ ਆ ਜਾਣਗੇ। ਬਹੁਤ ਸੋਹਣਾ ਡਿਜ਼ਾਈਨ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਦਾ ਪ੍ਰਾਈਸ ਆਪਣੇ ਲਈ 1400 ਰੁਪਏ ਰਹਿਣਾ। ਇਹਦੇ ਵਿੱਚ ਤੁਹਾਨੂੰ ਦੋ ਹੀ ਕਲਰ ਮਿਲਣਗੇ। ਇਹ ਵਾਲਾ ਲੈਮਨ ਕਲਰ ਆ ਗਿਆ ਜੀ ਤੇ ਇਹ ਵਾਲਾ ਮੋਰ ਪੰਖੀ ਜਿਹੀ ਸ਼ੇਡ ਦੇ ਉੱਪਰ ਕਲਰ ਆ ਗਿਆ। ਇਹ ਲਓ ਜੀ, ਇਹ ਵਾਲਾ ਐਵੇਂ ਵਰਕ ਹੋਇਆ ਹੈ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਹ ਵੀ ਬਹੁਤ ਸੋਹਣਾ ਸੂਟ ਹੈ ਤੇ ਬਹੁਤ ਵਧੀਆ ਇਸ ਦੇ ਉੱਪਰ ਵਰਕ ਹੋਇਆ ਹੈ ਤੇ ਫੈਬਰਿਕ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ ਹੈ। ਇੱਕ ਅੱਜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬਰਬਰੀ ਦੇ ਸੂਟ ਪ੍ਰਿੰਟਡ ਲੈ ਕੇ ਆਏ ਸੀ ਆਪਾਂ ਤੇ ਬਹੁਤ ਸੋਹਣਾ। ਇਸ ਦੇ ਵਿੱਚ ਆਪਣੇ ਦੋ ਦੋ ਹੀ ਕਲਰ ਬਚੇ ਹੋਏ ਨੇ, ਸੇਲ ਹੋ ਗਏ। ਮੈਂ ਗਰੁੱਪ 'ਚ ਫੋਟੋ ਵੀ ਪਾਈ ਸੀ, ਜਿਹੜੀਆਂ ਮੇਰੀਆਂ ਭੈਣਾਂ ਐਡ ਨੇ। ਖੋਲ ਕੇ ਦਿਖਾਵਾਂ ਪ੍ਰਿੰਟ। ਲਓ ਜੀ, ਇਹ ਮਜੈਂਟਾ ਕਲਰ ਦਾ ਸੂਟ ਹੈ, ਦੇਖੋ ਬਹੁਤ ਪਿਆਰਾ ਸੂਟ ਹੈਗਾ। ਬਰਬਰੀ ਦਾ ਸੂਟ ਹੈ ਜੀ, ਪਿਓਰ ਬਰਬਰੀ ਹੈਗੀ। ਲਓ ਜੀ, ਐਵੇਂ ਪ੍ਰਿੰਟ ਹੈਗਾ ਇਹ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਪਿਓਰ ਬਰਬਰੀ ਦਾ ਸੂਟ ਹੈ ਇਹ, ਬਹੁਤ ਵਧੀਆ ਸੂਟ ਹੈਗਾ। ਮਜੈਂਟਾ ਕਲਰ ਦਾ ਸੂਟ ਰਹੂ, ਜਿਵੇਂ ਨਾ ਦੁਪਹਿਰ ਖੜੀ ਦਾ ਫੁੱਲ ਹੁੰਦਾ, ਉਵੇਂ ਦਾ ਕਲਰ ਹੈ ਇਹ ਵਾਲੇ ਦਾ ਸੂਟ ਦਾ, ਉਵੇਂ ਦਾ ਕਲਰ ਹੈ ਇਹ ਵਾਲੇ ਸੂਟ ਦਾ। ਤੁਸੀਂ ਦੇਖੋ ਬਹੁਤ ਸੋਹਣਾ ਹੈ। 2.5 ਮੀਟਰ ਦੀ ਸ਼ਰਟ ਰਹੂਗੀ, ਪਿਓਰ ਬਰਬਰੀ ਹੈ, ਪੂਰੀ ਸੌਫਟ ਹੈਗੀ, ਚੁਭਣ ਵਾਲੀ ਨਹੀਂ, ਪੂਰੀ ਸੌਫਟ ਬਰਬਰੀ ਹੈ ਇਹ। ਇਹਦੀ ਅੱਜ ਬਾਟਮ ਨਾਲ ਦੇਖੋ ਐਵੇਂ ਪ੍ਰਿੰਟ ਜਿਹੀ ਵਾਲੀ ਥੋੜੀ ਥੋੜੀ ਐਵੇਂ ਬਾਟਮ ਹੈ, ਸਿਲਕੀ ਟਾਈਪ ਬਾਟਮ ਹੈਗੀ। ਇਹ ਵਾਲੇ ਸੂਟ ਦਾ ਪ੍ਰਾਈਸ ਤੁਹਾਨੂੰ 1900 ਰੁਪਏ ਮਿਲੂ। ਏਕੇ ਟੈਕਸ ਦਾ ਬ੍ਰਾਂਡ ਹੋਊਗਾ ਜੀ। ਦੁਪੱਟਾ ਦੇਖੋ ਤੁਸੀਂ, ਇੰਨਾ ਪਿਆਰਾ ਦੁਪੱਟਾ ਹੈ, ਫੁੱਲ 2.5 ਮੀਟਰ ਦਾ ਦੁਪੱਟਾ ਹੈ। ਲਓ ਜੀ, ਇਹ ਅੱਜ ਦੁਪੱਟਾ ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਦੁਪੱਟਾ ਹੈ, ਘੈਂਟ ਬਣਿਆ ਹੋਇਆ। ਲਓ ਜੀ, ਇਹ ਸਾਰਾ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ ਹੈ, ਐਵੇਂ ਫਲਾਵਰ ਬਣੇ ਨੇ, ਪ੍ਰਿੰਟ ਬਣਿਆ ਹੋਇਆ। ਲਓ ਜੀ, ਤੁਸੀਂ ਦੇਖ ਸਕਦੇ ਹੋ, ਪਿਓਰ ਬਰਬਰੀ ਦਾ ਹੀ ਦੁਪੱਟਾ ਆਜੂ, ਸਿਲਕੀ ਟਾਈਪ ਇਹਦੀ ਬਾਟਮ ਆਜੂਗੀ ਜੀ ਤੇ ਬਰਬਰੀ ਸ਼ਰਟ ਆਜੂ। 1900 ਰੁਪਏ ਦੇ ਵਿੱਚ ਇਹ ਸੂਟ ਮਿਲੂਗਾ। ਪ੍ਰਿੰਟਡ ਸੂਟ ਹੈ ਤੇ ਸ਼ਿਪਿੰਗ ਸੂਟ ਦੀ ਫ੍ਰੀ ਹੋਊਗੀ। ਕਿਸੇ ਵੀ ਮੇਰੀ ਭੈਣ ਨੂੰ ਇਹ ਕਲਰ ਪਸੰਦ ਆਉਣਾ ਹੈ, ਤੁਸੀਂ ਸਾਡੇ ਕੋਲ ਮੰਗਵਾ ਸਕਦੇ ਹੋ। ਇੱਕ ਇਸ ਦੇ ਵਿੱਚ ਤੁਹਾਨੂੰ ਅਸਮਾਨੀ ਜਿਹਾ ਕਲਰ ਮਿਲੂਗਾ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਇਹ ਵਾਲਾ ਕਲਰ ਦੂਸਰੇ ਸੂਟ ਨਾਲ ਦਾ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਪਿਓਰ ਬਰਬਰੀ ਦੇ ਵਿੱਚ ਇਹ ਸੂਟ ਰਹੂਗਾ ਜੀ। ਇੱਕ ਇਸ ਦੇ ਵਿੱਚ ਹੋਰ ਪ੍ਰਿੰਟ ਆ ਜਾਊਗਾ, ਉਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ।
ਲਓ ਜੀ, ਇਹ ਵਾਲਾ ਪ੍ਰਿੰਟ ਆ ਗਿਆ, ਤੁਸੀਂ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਵੀ। ਦੇਖੋ, ਜੈਡ ਬਲੈਕ ਕਲਰ ਦਾ ਇਹ ਸੂਟ ਹੈਗਾ, ਪ੍ਰਾਈਸ ਸੇਮ ਹੀ ਰਹਿਣਾ, 1900 ਰੁਪਏ। ਇਹ ਆ ਜੋ ਸ਼ਰਟ, ਤੁਸੀਂ ਦੇਖ ਸਕਦੇ ਹੋ। ਲਓ ਜੀ। ਇਹ ਇਹਦੀ ਬਾਟਮ ਆ ਜੂਗੀ ਜੀ। ਤੇ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ। ਲਓ ਜੀ, ਕਰੋ ਜੀ, ਇਹ ਆ ਜੀ ਇਹਦਾ ਦੁਪੱਟਾ, ਕਿੰਨਾ ਪਿਆਰਾ ਦੁਪੱਟਾ ਹੈ। ਦੇਖੋ, ਇਹਦਾ ਦੁਪੱਟਾ ਆ ਜੂਗਾ ਜੀ, ਬਹੁਤ ਸੋਹਣਾ ਦੁਪੱਟਾ ਹੈਗਾ। ਫੁੱਲ 2.5 ਮੀਟਰ ਦੀ ਕੱਟ ਹੋਊ ਦੁਪੱਟੇ ਦੀ। ਲਓ ਜੀ, ਚਾਰ ਚੁਫੇਰੇ ਜਿਵੇਂ ਆਪਾਂ ਕਹਿੰਦੇ ਚਾ ਫੋਰ ਸਾਈਡ ਇਹਦੇ ਐਵੇਂ ਬਾਰਡਰ ਬਣਿਆ ਹੋਇਆ। ਲਓ ਜੀ, ਇਹ ਵਾਲਾ ਬਾਰਡਰ ਬਣਿਆ ਹੋਇਆ, ਐਵੇਂ ਇਹ ਦੁਪੱਟਾ ਬਣਿਆ। ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੈ। ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਣਾ, ਤੁਸੀਂ ਇਹ ਵਾਲਾ ਸਾਡੇ ਕੋਲ ਮੰਗਵਾ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਇੱਕ ਮਸਟਰਡ ਜਿਹੀ ਟੋਨ ਦੇ ਉੱਪਰ ਕਲਰ ਮਿਲ ਜੂ, ਇੱਕ ਇਹ ਵਾਲਾ ਕਲਰ ਮਿਲ। ਲਓ ਜੀ, ਇਹ ਮਸਟਰਡ ਜਿਹੀ ਟੋਨ ਦੇ ਵਿੱਚ ਹੈਗਾ, ਇੱਕ ਇਹ ਵਾਲਾ ਕਲਰ ਆ ਗਿਆ। ਜੇ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲ ਮੰਗਵਾ ਸਕਦੇ ਹੋ। ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਪ੍ਰਾਈਸ ਹੈ ਤੇ ਵਰਕ ਫੈਬਰਿਕ ਵੀ ਬਹੁਤ ਵਧੀਆ। ਸੋ ਅੱਜ ਦੀ ਵੀਡੀਓ 'ਚ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਜਲਦੀ ਜਲਦੀ ਫਟਾਫਟ ਆਰਡਰ ਕਰ ਸਕਦੇ ਹੋ। ਕੰਟੈਕਟ ਨੰਬਰ ਆਪਣਾ ਹੈਗਾ ਹੀ ਆ, ਸਕਰੀਨ ਦੇ ਉੱਪਰ ਦਿੱਤਾ ਹੈ। ਸੋ ਜਲਦੀ ਜਲਦੀ ਸੂਟ ਤੁਸੀਂ ਮੰਗਵਾਓ। ਸੋ ਅੱਜ ਲਈ ਇੰਨਾ, thank you, bye bye.